ਇਸ ਵੇਲੇ ਦੀ ਵੱਡੀ ਖਬਰ, Punjab ਸਰਕਾਰ ਦੇ ਵਿਰੁੱਧ ਭਾਜਪਾ ਦੇ ਵੱਲੋਂ ਹੱਲਾ ਬੋਲ ਦਿੱਤਾ ਗਿਆ ਹੈ। ਭਾਜਪਾ ਦੇ ਵੱਲੋਂ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਰਾਹੀਂ ਗਵਰਨਰ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਹੈ, ਜਿਸ ਦੇ ਵਿੱਚ ਕਈ ਵੱਡੇ ਦਾਅਵੇ ਕੀਤੇ ਗਏ ਨੇ ਅਤੇ ਨਾਲ ਦੀ ਨਾਲ ਹੀ Punjab ਪਾਲਿਸੀ ਨੂੰ ਲੈ ਕੇ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰਾਂ ਨੇ, ਭਾਜਪਾ ਦੇ ਸੀਨੀਅਰ ਨੇਤਾ ਪਹੁੰਚੇ ਹੋਏ ਨੇ। ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਇੱਕ ਬਹੁਤ ਵੱਡਾ ਘੁਪਾ- ਘੁਟਾਲਾ ਪਿਛਲੇ ਦਿਨੀ ਦਿੱਲੀ ਸਰਕਾਰ ਦਾ ਉਜਾਗਰ ਹੋਇਆ ਐਕਸਾਈਜ਼ ਡਿਊਟੀ ਦਾ, ਜਿਹਦੇ ਖਿਲਾਫ ਪਿਛਲੇ ਬੜੇ ਲੰਬੇ ਸਮੇਂ ਤੋਂ ਆਵਾਜ਼ ਉੱਠ ਰਹੀ ਸੀ ਔਰ ਆਵਾਜ਼ ਉੱਠ ਰਹੀ ਸੀ, ਉਹਨਾਂ ਦੇ ਨਾਲ ਦੇ ਕੁਝ ਲੋਕਾਂ ਨੇ ਇਲਜ਼ਾਮ ਲਗਾਏ ਸੀ ਕਿ ਇਹਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਹੋਇਆ ਔਰ ਅੱਜ ਸੀਬੀਆਈ ਨੇ ਜਾਂਚ ਕੀਤੀ ਤੇ ਲਗਭਗ ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਕਰੋੜ ਦਾ ਘੁਟਾਲਾ ਬਾਹਰ ਆ ਰਿਹਾ, ਜਿਹਦੇ 'ਚ ਉੱਥੇ ਦੇ ਉਪ ਮੁੱਖ ਮੰਤਰੀ ਔਰ ਲੋਕਾਂ ਦੀ ਗ੍ਰਿਫਤਾਰੀ ਵੀ ਹੋ ਗਈ ਔਰ ਉਹ ਚਾਰਜ ਸ਼ੀਟ ਦੇ ਵਿੱਚ ਕੇਜਰੀਵਾਲ ਦਾ ਨਾਮ ਵੀ ਆ ਰਿਹਾ। ਤੇ ਇਸੇ ਤਰਜ਼ ਦੇ ਉੱਤੇ ਇਹ Punjab ਦੇ ਵਿੱਚ ਐਕਸਾਈਜ਼ ਦੀ ਜਿਹੜੀ ਨੀਤੀ ਬਣਾਈ ਗਈ ਆ ਔਰ ਬਹੁਤ ਵੱਡਾ ਇੱਕ ਇਹਦੀ ਜਾਂਚ ਦਾ ਵਿਸ਼ਾ ਬਣਦਾ ਕਿ ਇਹ ਜਿਹੜੀ ਉਹਦੀ ਤਰਜ਼ ਤੇ ਬਣਾਈ ਗਈ ਹੈ ਕਿ Punjab ਦੇ ਵਿੱਚ ਵੀ ਇੱਕ ਬਹੁਤ ਵੱਡਾ ਘੁਟਾਲਾ ਹੋ ਰਿਹਾ ਔਰ ਉਹਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਇਸ ਐਕਸਾਈਜ਼ ਡਿਊਟੀ ਤੋਂ Punjab ਨੂੰ ਮੁਕਤ ਕਰਾਇਆ ਜਾਵੇ, ਕਿਉਂਕਿ ਪਿਛਲੇ ਦਿਨੀ ਤਾਂ ਇਹ ਕਹਿੰਦੇ ਸੀ ਅਸੀਂ Punjab ਨੂੰ ਇੱਕ ਨਵੀਂ ਪਾਲਿਸੀ ਦੇਵਾਂਗੇ, ਨਵੇਂ ਬਲੂ ਪ੍ਰਿੰਟ ਦੇਵਾਂਗੇ ਜਿਹਦੇ ਨਾਲ Punjab ਤਰੱਕੀ ਤੇ ਜਾਊਗਾ। ਲੇਕਿਨ ਜੋ ਨਜ਼ਰ ਆ ਰਿਹਾ ਕਿ ਇਹ ਲੋਕ ਰਲ ਕੇ ਐਡੇ ਵੱਡੇ ਘੁਟਾਲੇ ਕਰ ਰਹੇ ਨੇ ਵੀ ਇਹ Congress ਨੂੰ ਵੀ ਮਾਤ ਦੇਣ ਜਾ ਰਹੇ ਨੇ। ਸੋ ਇਸ ਲਈ ਅਸੀਂ ਅੱਜ ਡੀਸੀ ਸਾਹਿਬ ਨੂੰ ਇਹਦੇ ਖਿਲਾਫ ਮੰਗ ਪੱਤਰ ਦਿੱਤਾ ਵੀ ਇਹਦੀ ਜਾਂਚ ਕੀਤੀ ਜਾਵੇ, ਇਹਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਇਹ ਜਿਹੜੀ ਐਕਸਾਈਜ਼ ਪਾਲਿਸੀ ਆ ਇਹਨੂੰ ਬਦਲਿਆ ਜਾਵੇ।
ਪਰ ਮੁੱਖ ਮੰਤਰੀ ਤੇ ਰਾਜਪਾਲ ਵਿਚਾਲੇ ਤਲਖੀ ਅ, ਕੀ ਲੱਗਦਾ ਤੁਹਾਨੂੰ ਕਿ ਤੁਸੀਂ ਜਾਂਚ ਦੀ ਮੰਗ ਕਰ ਰਹੇ ਹੋ, ਉਧਰ ਤਾਂ ਕੋਈ ਜਵਾਬ ਦਿੰਦੇ ਨਹੀਂ, ਇੱਧਰ ਕੀ ਜਵਾਬ ਦੇਣਗੇ?
ਉਹ ਤਾਂ ਮਾਨਨੀਏ ਹਾਈ ਕੋਰਟ ਨੇ ਵੀ ਇਹਦੇ ਚ ਬੋਲਤਾ। ਔਰ ਦੂਸਰੇ ਪਾਸੇ ਮੈਂ ਇੱਕ ਬੜੀ ਕਲੀਅਰ ਜੀ ਗੱਲ ਤੁਹਾਡੇ ਸਾ- ਨਾਲ ਸਾਂਝੀ ਕਰਦਾ ਕਿ ਇੱਕ ਦਿਨ ਤਾਂ ਉਹ ਕਹਿੰਦੇ ਆ ਕਿ ਮੈਂ ਤੁਹਾਨੂੰ ਜਵਾਬ ਦੇ ਨਹੀਂ, ਰਾਜਾ ਮਾਨਨੀਏ ਰਾਜਪਾਲ ਨੂੰ ਤੁਹਾਨੂੰ ਕੁਝ ਦੱਸਣ ਲਈ ਮੈਂ ਪਾਬੰਦ ਨਹੀਂ, ਮੈਂ ਤਿੰਨ ਕਰੋੜ ਜਨਤਾ ਨੂੰ ਦੱਸੂਗਾ। ਅਗਲੇ ਦਿਨ ਮਾਨਨੀਏ ਰਾਜਪਾਲ ਨੂੰ ਚਿੱਠੀ ਲਿਖ ਕੇ ਇਜਾਜ਼ਤ ਮੰਗਦੇ ਨੇ ਵੀ ਸਾਨੂੰ ਸੈਸ਼ਨ, ਬਜਟ ਸੈਸ਼ਨ ਲਈ ਇਜਾਜ਼ਤ ਦਿੱਤੀ ਜਾਵੇ। ਤੇ ਇਹ ਡਬਲ ਜਿਹੜਾ ਸਟੈਂਡਰਡ ਹੈ ਕਿਵੇਂ ਚੱਲੂਗਾ? ਅਗਰ ਉਹ ਨਹੀਂ ਇਸ ਗੱਲ ਦੇ ਲਈ ਤਾਂ ਉਹਨੂੰ ਮੰਨਦਾ ਫਿਰ ਉਹ ਆਪਣੇ ਆਪ ਸੈਸ਼ਨ ਬੁਲਾ ਲੈਣ ਨਾ। ਅਗਰ ਉਹ ਕਾਨੂੰਨ ਦੇ ਐਡੇ ਪ- ਤਿੰਨ ਕਰੋੜ ਜਾਂ ਪੰਜ ਕਰੋੜ Punjab ਦੀ ਜਨਤਾ ਦੇ ਕਹਿਣੇ ਦੇ ਦੀ ਗੱਲ ਕਰਦੇ ਨੇ, ਉਹ Punjab ਦੀ ਭੋਲੀ ਭਾਲੀ ਜਨਤਾ ਨਾਲ ਵੀ ਘਾਣ ਕਰ ਰਹੇ ਨੇ, ਦੇਸ਼ ਦੇ ਸੰਵਿਧਾਨ ਨੂੰ ਵੀ ਉਹ ਖੂੰਟੀ ਤੇ ਟੰਗਣਾ ਚਾਹੁੰਦੇ ਨੇ।
ਪਰ ਕੇਂਦਰ ਦੇ ਵਿੱਚ ਸਰਕਾਰ ਤੁਹਾਡੀ ਹੈ, ਕਿਸ ਤਰੀਕੇ ਦੇ ਨਾਲ ਸੀਬੀਆਈ ਜਾਂਚ ਦੀ ਤੁਸੀਂ ਕਹਿ ਰਹੇ ਹੋ ਕਿ ਸੀਬੀਆਈ?
ਦੇਖੋ, ਅਸੀਂ ਆਪਣਾ ਲੁਧਿਆਣੇ ਤੋਂ ਲੁਧਿਆਣੇ ਦੀ ਜਨਤਾ ਦੀ, Punjab ਦੀ ਜਨਤਾ ਦੀ ਜੋ ਆਵਾਜ਼ ਉੱਠ ਰਹੀ ਆ, ਉਸ ਨੂੰ ਅਸੀਂ ਆਪਣੇ ਪਾਰਟੀ ਪਲੇਟਫਾਰਮ 'ਤੇ ਚੱਕ ਕੇ ਅੱਗੇ ਲੈ ਕੇ ਜਾ ਰਹੇ ਹਾਂ। ਉਹ ਆਵਾਜ਼ ਉੱਥੇ ਤੱਕ ਪਹੁੰਚੇਗੀ ਤਾਂ ਜ਼ਰੂਰ ਉਹਦੇ 'ਤੇ ਸੰਗਿਆਨ ਲਿਆ ਜਾਊਗਾ। ਮਾਨਨੀਏ ਰਾਜਪਾਲ ਦੇ ਥਰੂ ਰਾਸ਼ਟਰਪਤੀ ਤੱਕ ਜਦੋਂ ਇਹ ਮੰਗ ਪਹੁੰਚੂ ਤਾਂ ਸਾਨੂੰ ਜ਼ਰੂਰ ਵਿਸ਼ਵਾਸ ਆ ਵੀ ਇਹਦੇ ਉੱਤੇ ਕਾਰਵਾਈ ਹੋਊਗੀ।
ਪ੍ਰਧਾਨ ਜੀ, ਕੀ ਲੱਗਦਾ ਇੱਕ
Punjab ਦੀ Punjab ਦੀ ਸਥਿਤੀ ਕਿੱਦਾਂ ਦੇਖਦੇ ਹੋ ਤੁਸੀਂ? ਗੱਲਾਂ ਗੱਲ ਕਰ ਰਹੇ ਹੋ, Punjab ਦੀ ਪਾਲਿਸੀ ਨੂੰ ਸਵਾਲ ਚੁੱਕ ਰਹੇ ਹੋ, ਦੂਜੇ ਪਾਸੇ ਲਗਾਤਾਰ ਵਿਪਕਸ਼ ਵੀ ਸਵਾਲ ਖੜੇ ਕਰ ਰਿਹਾ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਹੋਵੇ, ਉੱਥੇ ਵੀ ਜਿਹੜੀ ਟੈਸਟਿੰਗ ਦੀ ਸੁਵਿਧਾ ਬੰਦ ਕਰਤੀ।
ਦੇਖੋ, ਇਹ ਤੁਸੀਂ ਆਪ ਹੀ ਇਹ ਗੱਲ ਕਹਿ ਰਹੇ ਹੋ, ਮੈਨੂੰ ਇਹਦੇ ਬਾਰੇ ਜ਼ਿਆਦਾ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਜਿਸ ਢੰਗ ਦੇ ਨਾਲ ਧੋਖਾਧੜੀ ਹੋ ਰਹੀ ਆ ਔਰ ਪੁਰਾਣੀਆਂ ਇਮਾਰਤਾਂ ਨੂੰ ਮੁਹੱਲਾ ਕਲੀਨਿਕ 'ਚ ਬਦਲਣ ਦੇ ਲਈ ਜਿੰਨੇ ਪੈਸੇ ਖਰਚ ਹੋ ਰਹੇ ਨੇ, ਜਨਤਾ ਦਾ ਰੁਪਈਆ, Punjab ਦਾ ਰੁਪਈਆ ਜਾਇਆ ਬੇਕਾਰ ਜਾ ਰਿਹਾ। ਇਹ ਤੋਂ ਵੱਡੀ ਹੋਰ ਕੀ Punjab ਦੀ ਜਨਤਾ ਦੇ ਨਾਲ ਘਾਣ ਹੋ ਸਕਦਾ ਕਿ ਉਹ ਪੁਰਾਣੀ ਪਾਲਿਸੀਆਂ ਨੂੰ ਉਹ ਨਵੀਂ ਪੇਂਟਿੰਗ ਕਰਕੇ ਉਹਦੇ 'ਚ ਪਰੋਸਣ ਦੀ ਕੋਸ਼ਿਸ਼ ਕਰ ਰਹੇ ਨੇ, ਜਦਕਿ ਸਾਡੇ ਤਾਂ ਆਲਰੇਡੀ ਵੈਸੇ ਹੀ ਡਿਸਪੈਂਸਰੀਆਂ ਜਗ੍ਹਾ ਜਗ੍ਹਾ ਚੱਲ ਰਹੀਆਂ ਨੇ। ਅਗਰ ਮੋਡੀਫਾਈ ਕਰਨਾ ਤਾਂ ਜਿਹੜੀਆਂ ਚੱਲ ਰਹੀਆਂ ਡਿਸਪੈਂਸਰੀਆਂ ਉਹਨਾਂ ਨੂੰ ਮੋਡੀਫਾਈ ਕਰ ਲੈਣ। ਅਸੀਂ ਕੋਈ ਵਿਰੋਧੀ ਥੋੜ੍ਹਾ, ਅਸੀਂ ਤਾਂ ਚਾਹੁੰਦੇ ਹਾਂ ਕਿ ਹਰ ਜਨ ਤੱਕ ਸੁਵਿਧਾ ਪਹੁੰਚੇ, ਲੇਕਿਨ ਉਹ ਸੁਵਿਧਾ ਪਹੁੰਚੇ ਤਾਂ ਦੱਸੋ ਸਿਵਲ ਹਸਪੀਟਲ ਦਾ ਆਪਾਂ ਪਿਛਲੇ ਇੱਕ ਸਾਲ 'ਚ ਕੀ ਸੁਧਾਰ ਕੀਤਾ? ਕੋਈ ਅਗਰ ਤੁਹਾਨੂੰ ਨਜ਼ਰ ਆਏ ਤਾਂ ਤੁਸੀਂ ਦੱਸੋ, ਨਹੀਂ ਆਪਾਂ ਸ਼ਾਮ ਨੂੰ ਚੱਲਦੇ ਹਾਂ, ਇੱਕ ਵਾਰੀ ਸਿਵਲ ਹਸਪੀਟਲ ਦਾ ਦੌਰਾ ਕਰ ਲੈਂਦੇ ਹਾਂ, ਸਾਨੂੰ ਸਭ ਕੁਝ ਨਜ਼ਰ ਆ ਜਾਏਗਾ।
ਇੱਕ ਵੀਡੀਓ ਕਾਫੀ ਵਾਇਰਲ ਹੁੰਦੀ, ਲੋਕ ਕਹਿੰਦੇ ਨੇ ਕਣਕ ਸੈਂਟਰ ਵੱਲੋਂ ਆ ਰਹੀ, ਇਹਨਾਂ ਨੇ ਕਾਰਡ ਕਈ ਕੈਂਸਲ ਕੀਤੇ, ਰੋਲਾ ਪਿਆ, ਉਹਦੇ ਉੱਤੇ ਕੀ ਕਹਿੰਦੇ ਹੋ?
ਦੇਖੋ, ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਦੇ ਵਿੱਚ ਤਾਂ ਪਿਛਲੇ ਕਾਫੀ ਸਮੇਂ ਤੋਂ ਬੜਾ ਲੰਬਾ ਘਪਲਾ ਹੋ ਰਿਹਾ। ਉਹਦੇ ਵਿੱਚ ਮਾਨਨੀਏ ਇੱਕ ਮੁੱਖ ਮੰਤ ਇੱਕ ਮੰਤਰੀ ਵੀ ਜੇਲ੍ਹ ਕੱਟ ਰਹੇ ਨੇ ਔਰ ਉਸ ਤੋਂ ਬਾਅਦ ਉਹ ਰੁਕਿਆ ਨਹੀਂ, ਉਹ ਉਸੇ ਢੰਗ ਨਾਲ ਜਾਰੀ ਆ। ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸਦਾ, ਇਹਦੇ 'ਚ ਭੋਲੇ ਭਾਲੇ ਡਿਪੂ ਹੋਲਡਰਾਂ ਦਾ ਕੋਈ ਕੰਮ ਨਹੀਂ ਹੈ। ਇਹਦੇ ਵਿੱਚ ਜਿਹੜੀ ਇਹ ਐਡਮਿਨਿਸਟ੍ਰੇਸ਼ਨ ਆ, ਜਿਹੜੀ ਅਫਸਰਸ਼ਾਹੀ ਆ, ਜਿਹੜੇ ਅੰਗੂਠੇ ਲਾ ਕੇ ਖੋਲ੍ਹਦੇ ਨੇ, ਉਹਨਾਂ ਦਾ ਵੱਡਾ ਯੋਗਦਾਨ ਆ। ਸਾਰਾ ਘਪਲਾ ਉਹ ਅਫਸਰਸ਼ਾਹੀ ਦੇ ਸਿਰ 'ਤੇ ਹੋ ਰਿਹਾ। ਅਫਸਰਸ਼ਾਹੀ ਆਪਣੀ ਜਗ੍ਹਾ 'ਤੇ ਵਿਰਾਜਮਾਨ ਆ ਅਤੇ ਲੇਕਿਨ ਬਾਕੀ ਤੰਤਰ ਬਦਲੇ ਜਾ ਰਹੇ ਨੇ। ਛੋਟੇ ਛੋਟੇ ਡਿਪੂ ਹੀਲਡਰਾਂ ਹੋਲਡਰਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਕਿਸੇ ਦੀ ਸਪਲਾਈ ਬੰਦ ਕਰ ਦਿੰਦੇ ਨੇ, ਕਿਸੇ ਨੂੰ ਕੁਛ ਦਸਾਉਂਦੇ ਨੇ, ਜਦਕਿ ਉਹ ਇਹਦੇ 'ਚ ਵਜ੍ਹਾ ਨਹੀਂ ਹਨ, ਵਜ੍ਹਾ ਉਹ ਅਫਸਰ ਹਨ ਜਿਹੜੇ ਜਿਨ੍ਹਾਂ ਨੂੰ ਮੁਅੱਤਲ ਕਰਨ ਦੀ ਜ਼ਰੂਰਤ ਆ। ਔਰ ਜੇ ਜਲਦੀ ਇਹਦੇ 'ਤੇ ਕੋਈ ਨਾ ਹੋਇਆ ਤਾਂ ਬੜੀ ਜਲਦੀ ਅਸੀਂ ਇਸ ਮੁੱਦੇ ਨੂੰ ਵੀ ਬੜੇ ਵੱਡੇ ਸਤਰ 'ਤੇ ਚੱਕਣ ਜਾ ਰਹੇ ਹਾਂ।
ਪ੍ਰਧਾਨ ਜੀ, ਅੱਜ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ, ਕੀ ਵਜ੍ਹਾ ਅੱਜ ਮੰਗ ਪੱਤਰ ਦੀ?
ਦੇਖੋ, ਇਸ ਤਰ੍ਹਾਂ ਹੈਗਾ ਕਿ ਦਿੱਲੀ ਦੇ ਅੰਦਰ ਇੱਕ ਪੁਰਾਣਾ ਬੜਾ ਅ, ਚੱਲ ਰਿਹਾ ਸੀਗਾ ਕਿ ਇਹ ਨਵੀਂ ਸ਼ਰਾਬ ਪਾਲਿਸੀ ਜਿਹੜੀ ਹੈ ਉੱਥੇ ਲੈ ਕੇ ਆਏ ਸੀ ਦਿੱਲੀ ਦੇ ਅੰਦਰ, ਔਰ ਉਹਦੇ ਵਿੱਚ ਬੜੇ ਲੰਬੇ ਸਮੇਂ ਤੋਂ ਸੀਬੀਆਈ ਦੀ ਜਾਂਚ ਚੱਲ ਰਹੀ ਸੀ ਔਰ ਜਾਂਚ ਦੇ ਵਿੱਚ ਪਾਇਆ ਗਿਆ ਕਿ ਦਿੱਲੀ ਦੀ ਜਿਹੜੀ ਸਰਕਾਰ ਹੈ ਉਹਨੇ ਆਪਣੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ, ਲਾਭ ਪਹੁੰਚਾਉਣ ਵਾਸਤੇ ਵੱਡੇ ਪੱਧਰ ਤੇ ਉਹਦੇ ਤੇ ਘਪਲਾ ਕੀਤਾ, ਭ੍ਰਸ਼ਟਾਚਾਰ ਕੀਤਾ ਔਰ ਉੱਥੇ ਉਹਨਾਂ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਹੋਈ ਹੈਗੀ ਹੈ। ਅੱਜ ਭਾਰਤੀ ਜਨਤਾ ਪਾਰਟੀ Punjab ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਲਗਾ ਰਹੀ ਹੈ ਔਰ ਮੰਗ ਕਰ ਰਹੀ ਹੈ ਕਿ ਸੇਮ ਜੋ ਦਿੱਲੀ ਦੀ ਸ਼ਰਾਬ ਪਾਲਿਸੀ ਸੀ, ਉਹੀ ਸ਼ਰਾਬ ਪਾਲਿਸੀ ਇਹਨਾਂ ਨੇ Punjab ਦੇ ਅੰਦਰ ਲਾਗੂ ਕੀਤੀ ਹੈ ਔਰ ਉਹੀ ਲੋਕ ਨੇ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਸ਼ਰਾਬ ਦਾ ਵਪਾਰ ਕਰ ਰਹੇ ਨੇ ਔਰ ਉਹੀ Punjab ਦੇ ਅੰਦਰ ਅੱਜ ਵਪਾਰ ਦਾ ਸ਼ਰਾਬ ਵਪਾਰ ਕਰ ਰਹੇ ਨੇ ਸ਼ਰਾਬ ਦਾ। ਸਾਡੀ ਮੰਗ ਇਹ ਹੈ, ਅਸੀਂ ਗਵਰਨਰ ਸਾਹਿਬ ਨੂੰ ਮੈਮੋਰੰਡਮ ਪਹੁੰਚਾਉਣਾ ਡੀਸੀ ਸਾਹਿਬ ਦੇ ਮਾਧਿਅਮ ਦੇ ਨਾਲ ਕਿ ਜਿਸ ਢੰਗ ਨਾਲ ਉੱਥੇ ਜਾਂਚ ਕਰਨ ਤੋਂ ਬਾਅਦ ਇਹਨਾਂ ਦੇ ਖਿਲਾਫ ਭ੍ਰਸ਼ਟਾਚਾਰ ਪਾਇਆ ਗਿਆ, ਇਸੇ ਤਰ੍ਹਾਂ Punjab ਦੇ ਅੰਦਰ ਵੀ ਇਹਨਾਂ ਦੇ ਖਿਲਾਫ ਇਹ ਜਾਂਚ ਹੋਣੀ ਚਾਹੀਦੀ ਹੈ ਔਰ ਸੀਬੀਆਈ ਦੀ ਜਾਂਚ ਦੀ ਅਸੀਂ ਮੰਗ ਕਰ ਰਹੇ ਹਾਂ, ਕਿਉਂਕਿ ਕੇਜਰੀਵਾਲ ਔਰ Aam Aadmi Party ਦੇ ਸਾਰੇ ਨੇਤਾ ਜਿੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਹੋਣ ਦਾ ਦਾਅਵਾ ਕਰਦੇ ਆ, ਅੱਜ Punjab ਦੇ ਅੰਦਰ ਤਿੰਨ ਐਮਐਲਏ ਇਹਨਾਂ ਦੇ ਸਿੱਧੇ ਤੌਰ ਤੇ ਭ੍ਰਸ਼ਟਾਚਾਰ ਦੇ ਰੂਪ ਦੇ ਵਿੱਚ ਪਾਏ ਗਏ ਆ। ਸਭ ਤੋਂ ਪਹਿਲਾਂ ਵਿਜੇ ਸਿੰਗਲਾ ਨੂੰ ਉਹਨਾਂ ਨੇ ਖੁਦ ਅੰਦਰ ਕੀਤਾ, ਫਿਰ ਫੌਜਾ ਸਿੰਘ ਸਰਾਰੀ ਦੀ ਵੀਡੀਓ ਆਈ ਔਰ ਹੁਣ ਤੀਸਰਾ ਇਹਨਾਂ ਦਾ ਬਠਿੰਡਾ ਦਿਹਾਤੀ ਦਾ ਜਿਹੜਾ ਅਮਿਤ ਰਤਨਾ, ਉਹਨੂੰ ਪਕੜਿਆ ਗਿਆ ਹੈਗਾ। ਸੋ ਮੈਂ ਸਮਝਦਾ ਕਿ ਇਹ ਕੱਟੜ ਇਮਾਨਦਾਰ ਨਹੀਂ, ਇਹ ਕੱਟੜ ਬੇਈਮਾਨਾਂ ਦੀ ਪਾਰਟੀ ਹੈ। ਔਰ Punjab ਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ Punjab ਦੇ ਵਿੱਚ ਗਵਰਨਰ ਸਾਹਿਬ, ਡੀਸੀ ਸਾਹਿਬ ਦੇ ਰਾਹੀਂ ਅੱਜ ਜਿਹੜਾ ਅਸੀਂ ਮੈਮੋਰੰਡਮ ਦੇਣਾ ਕਿ Punjab ਦੇ ਅੰਦਰ ਵੀ ਇਹ ਸੀਬੀਆਈ ਦੀ ਜਾਂਚ ਹੋਵੇ।
ਪਰ ਗਵਰਨਰ ਦੀ ਤਾਂ ਪਹਿਲਾਂ ਹੀ ਨਹੀਂ ਉਹ ਸੁਣ ਰਹੇ। ਗੱਲ ਕਰੀਏ ਤਾਂ ਸੀਐਮ ਤੇ ਗਵਰਨਰ ਦੇ ਵਿਚਾਲੇ ਤਲਖੀ ਜਿਹੜੀ ਆ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ।
ਨਹੀਂ, ਦੇਖੋ, ਗਵਰਨਰ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਆ, Punjab ਦੇ ਭਲੇ ਦੀ, Punjab ਦੇ ਹਿੱਤ ਦੀ ਗੱਲ ਕਰਦੇ ਨੇ, ਪਰ ਮੈਂ ਸਮਝਦਾ ਕਿ ਇਹ ਸਰਕਾਰ ਜਿਹੜੀ ਹੈਗੀ ਹੈ Punjab ਦੀ, ਇਹ ਦਿੱਲੀ ਤੋਂ ਨਿਰਦੇਸ਼ ਲੈ ਕੇ ਚੱਲਦੀ ਹੈ। ਇਹਦੇ ਪਿੱਛੇ ਕੇਜਰੀਵਾਲ ਸਾਹਿਬ ਔਰ ਇਹ ਜਿਹੜਾ ਰਾਘਵ ਚੱਢਾ, ਉਹ ਕਿਤੇ ਨਾ ਕਿਤੇ ਇਹਨਾਂ ਦੇ ਤੁਣਕੇ ਹਿਲਾਉਂਦੇ ਨੇ। ਔਰ ਮੈਂ ਸਮਝਦਾ ਕਿ Punjab ਨੂੰ ਸਹੀ ਔਰ ਠੀਕ ਸੇਧ ਦੇਣ ਦੀ ਬਜਾਏ Punjab ਨੂੰ ਇੱਕ ਅਰਾਜਕਤਾ ਵੱਲ ਲੈ ਕੇ ਜਾ ਰਹੇ ਨੇ। Punjab ਨੂੰ, Punjab ਦਾ ਜਿਸ ਤਰ੍ਹਾਂ ਢੰਗ ਨਾਲ ਲਾਅ ਐਂਡ ਆਰਡਰ ਵਿਗਾੜਿਆ, ਉਹ ਇੱਕ ਬਹੁਤ ਵੱਡਾ ਪ੍ਰਸ਼ਨ Punjab ਦੇ ਸਾਰੇ ਪੰਜਾਬੀਆਂ ਦੇ ਉਹਦੇ ਤੇ ਹੈ ਕਿ ਕਿੰਨੇ ਚਾਅ ਨਾਲ ਔਰ ਮੱਤੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ ਔਰ Punjab ਦਾ ਮਾਹੌਲ ਇਹਨਾਂ ਨੇ ਖਰਾਬ ਕਰਕੇ ਰੱਖਤਾ। ਸੋ ਗਵਰਨਰ ਸਾਹਿਬ ਜੋ ਕਰ ਰਹੇ ਨੇ, ਗਵਰਨਰ ਸਾਹਿਬ ਤਾਂ Punjab ਦੇ ਹਿੱਤ ਦੀ ਗੱਲ ਕਰਦੇ ਨੇ, ਪਰ ਮੈਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣਾ ਪੈ ਰਿਹਾ ਕਿ ਇਹਨਾਂ ਨੂੰ ਨਾ ਤਾਂ ਕਾਨੂੰਨ ਦਾ ਪਤਾ ਹੈ, ਕਿਉਂਕਿ ਇੱਕ ਸੰਵਿਧਾਨਿਕ ਔਰ Punjab ਦੇ ਸਭ ਤੋਂ ਉੱਚ ਸਥਾਨ ਤੇ ਬੈਠਾ ਵਿਅਕਤੀ, ਉਹਨੂੰ ਇਸ ਢੰਗ ਨਾਲ ਤੋੜਿਆ ਜਾਂਦਾ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈਗਾ।
ਗੁਪਤਾ ਜੀ, ਕੇਂਦਰ ਦੇ ਵਿੱਚ ਸਰਕਾਰ ਤੁਹਾਡੀ ਸੀਬੀਆਈ ਜਾਂਚ ਦੀ ਮੰਗ ਕਰਦੇ ਹੋ, ਕਿ ਲੱਗਦਾ ਨਹੀਂ ਕਿ ਕੇਂਦਰ ਦੀ ਸਰਕਾਰ ਅਗਰ ਐਕਸ਼ਨ ਲੈਣਾ ਚਾਹਵੇ ਤਾਂ ਐਕਸ਼ਨ ਲੈ ਸਕਦੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਕੁਝ ਸੰਵਿਧਾਨ ਹੁੰਦਾ ਔਰ ਸੰਵਿਧਾਨ ਦੇ ਵਿੱਚ Punjab ਸਰਕਾਰ ਨੂੰ ਇਹ ਦੱਸਣਾ ਹੁੰਦਾ ਕਿ ਇਹ ਇਹਦੇ ਤੇ ਜਿਹੜਾ ਹੈ ਘੁਟਾਲਾ ਹੋਇਆ, ਪਰ ਕਿਉਂਕਿ Punjab ਸਰਕਾਰ ਦੇ ਵਿਰੁੱਧ ਹੈ, ਇਸ ਕਰਕੇ ਅਸੀਂ ਗਵਰਨਰ ਸਾਹਿਬ ਤੋਂ ਮੰਗ ਕਰ ਰਹੇ ਹਾਂ।
ਗੋਸ਼ੇ ਭਾਜੀ, ਇੱਕ ਤੁਹਾਡਾ
ਦੇਖੋ, ਇਹ Aam Aadmi Party ਦੀ ਸਰਕਾਰ ਨੇ ਆਪਣੇ ਆਪ ਨੂੰ ਦੇਸ਼ ਦੇ ਵਿੱਚ ਕੱਟਰ ਇਮਾਨਦਾਰ ਦਾ ਅਹੁਦਾ ਦਿੱਤਾ। ਆਪਣੇ ਆਪ ਹੀ ਇਹਨਾਂ ਨੇ ਆਪਣੇ ਆਪ ਨੂੰ ਕੱਟਰ ਇਮਾਨਦਾਰ ਕਿਹਾ ਔਰ ਤੁਹਾਡੇ ਸਾਹਮਣੇ ਅੱਜ ਇਹ ਕੱਟਰ ਬੇਈਮਾਨ ਨਿਕਲੇ। Aam Aadmi Party ਦੀ ਸਰਕਾਰ ਨੇ ਦਿੱਲੀ ਦੇ ਵਿੱਚ ਸ਼ਰਾਬ ਦੀ ਪਾਲਿਸੀ ਬਣਾਈ, ਜਿਹਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਘਪਲਾ, ਔਰ ਸੀਬੀਆਈ ਨੇ ਜਾਂਚ ਕੀਤੀ ਔਰ ਤੁਹਾਡੇ ਸਾਹਮਣੇ ਅੱਜ ਜਿਹੜੇ ਉਹਨਾਂ ਦੇ ਉੱਤੇ ਉਹਦੇ ਡਿਪਟੀ ਸੀਐਮ ਨੇ ਅੱਜ ਉਹਨਾਂ ਨੂੰ ਅਰੈਸਟ ਕੀਤੇ ਹੋਏ ਨੇ। ਤੇ ਜੋ ਦਿੱਲੀ ਦੇ ਵਿੱਚ ਪਾਲਿਸੀ ਬਣਾਈ, ਉਹ Punjab ਦੇ ਵੀ ਜਿਹੜੇ ਲੋਕ ਨੇ, Punjab ਦੇ ਅਫਸਰ, Punjab ਦੇ ਮੰਤਰੀਆਂ ਨੇ ਦਿੱਲੀ 'ਚ ਜਾ ਕੇ ਸੇਮ ਪਾਲਿਸੀ ਉਹਨੂੰ Punjab 'ਚ ਲਾਗੂ ਕੀਤਾ ਔਰ Punjab ਦੇ ਵਿੱਚ ਵੀ ਹਜ਼ਾਰਾਂ ਕਰੋੜਾਂ ਰੁਪਏ ਦਾ ਘਪਲਾ ਹੈ। ਜੇ Punjab ਦੀ ਵੀ ਸੀਬੀਆਈ ਜਾਂਚ ਕਰੇਗੀ ਤੇ ਜਿਹੜੇ ਇੱਥੋਂ ਦੇ ਮੰਤਰੀ ਔਰ ਜਿਹੜੇ ਅਫਸਰ ਨੇ, ਉਹ ਜਲਦੀ ਤੋਂ ਜਲਦੀ ਜਿਹੜੀ ਤੁਹਾਡੇ ਸਾਹਮਣੇ ਜੇਲ੍ਹਾਂ 'ਚ ਨਜ਼ਰ ਆਉਣਗੇ। ਤੇ ਸਾਡੀ ਇਹ ਮੰਗ ਹੈ ਸੀਬੀਆਈ ਤੋਂ ਕਿ ਜਲਦੀ ਤੋਂ ਜਲਦੀ ਜਿਹੜੀ ਇਹ Punjab ਦੇ ਵਿੱਚ ਵੀ ਜਿਹੜੀ ਇਹਦੀ ਇਨਕੁਆਇਰੀ ਕਰਾਈ ਜਾਵੇ ਔਰ ਜਿਹੜੇ ਇੱਥੋਂ ਦੇ ਦੋਸ਼ੀ ਨੇ, ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ, ਜਿਨ੍ਹਾਂ ਨੇ ਸਾਡੇ ਜਿਹੜੇ ਦੇਸ਼ ਦਾ ਪੈਸਾ ਖਾਧਾ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਕੀ ਲੱਗਦਾ ਇੱਕ ਮੁਹੱਲਾ ਕਲੀਨਿਕਾਂ 'ਚ ਟੈਸਟ ਵਾਲੇ ਕੰਪਨੀ ਭੱਜ ਗਈ ਜੀ?
ਦੇਖੋ, ਇਹ Aam Aadmi Party ਦਾ ਕੰਮ ਹੈ ਸਾਰਾ ਦਿਨ ਝੂਠ ਬੋਲਣਾ। ਇਹ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ, Punjab ਦੇ ਲੋਕਾਂ ਨੂੰ ਇਹਨਾਂ ਗੁੰਮਰਾਹ ਕੀਤਾ ਔਰ ਅੱਜ ਇਹ ਕੋਈ ਨਾ ਕੋਈ ਡਰਾਮਾ ਕਰਕੇ ਔਰ ਅੱਜ ਮੁਹੱਲਾ ਕਲੀਨਿਕ ਦੇ ਨਾਂ ਤੇ ਵੀ ਇਹਨਾਂ ਨੇ ਲੁੱਟਿਆ। ਸਾਡੇ ਜਿਹੜੇ ਸੇਵਾ ਕੇਂਦਰ ਬਣੇ ਸੀ ਪਹਿਲੋਂ, ਉਹਨਾਂ ਦੇ ਵਿੱਚ ਦੇਖੋ ਸਾਰੇ ਕਮਰੇ ਬਣੇ ਸੀ, ਸਿਰਫ ਰੰਗ ਕਰਾ ਕੇ ਔਰ ਇੱਕ ਦੋ ਕੁਰਸੀਆਂ ਲਗਾ ਕੇ ਇਹਨਾਂ ਨੇ ਵੀਹ ਵੀਹ ਹਜ਼ਾਰ ਰੁਪਏ ਉਹਦਾ ਖਰਚਾ ਕੀਤਾ। ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਉਹਦੇ 'ਚ ਵੀ ਕਰੋੜ ਰੁਪਏ ਦਾ ਘਪਲਾ ਹੈ। ਔਰ ਅੱਜ ਜਿਹੜੇ ਉੱਥੋਂ ਦੇ ਟੈਸਟ ਕਰਨ ਵਾਲੇ ਜਿਹੜੇ ਲੋਕ ਸੀ, ਜਿਨ੍ਹਾਂ ਦੀ ਡਿਊਟੀ ਸੀ, ਉਹ ਭੱਜ ਗਏ ਨੇ। ਇਹ ਸਿਰਫ ਝੂਠਾ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸਾਡੇ ਦੇਸ਼ ਦਾ ਪੈਸਾ, ਸਾਡੇ Punjab ਦਾ ਪੈਸਾ ਜਿਹੜਾ ਇਕੱਠਾ ਕਰਕੇ ਇਹ ਸਿਰਫ ਐਡਾਂ ਦੇ ਲਾ ਰਹੇ ਨੇ। ਤੁਹਾਡੇ ਸਾਹਮਣੇ ਹਰ ਗਲੀ ਤੇ ਮੁਹੱਲੇ ਦੇ ਦੇਖੋ ਉਹਨਾਂ ਦੇ ਬੋਰਡ ਲੱਗੇ ਨੇ, ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ। ਇਹਨਾਂ ਦਾ ਕੋਈ ਕੰਮ ਨਹੀਂ ਬੋਲ ਰਿਹਾ, ਇਹਨਾਂ ਦਾ Punjab ਦੇ ਵਿੱਚ ਝੂਠ ਬੋਲ ਰਿਹਾ, ਝੂਠ ਵਿਕ ਰਿਹਾ ਔਰ ਸਾਡੇ ਲੋਕ ਗੁੰਮਰਾਹ ਹੋ ਰਹੇ ਨੇ। ਮੈਂ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, Punjab ਵਾਸੀਆਂ ਨੂੰ ਬੇਨਤੀ ਕਰਾਂਗਾ, ਆਓ ਜੇ ਅਸੀਂ Punjab ਨੂੰ ਬਚਾਉਣਾ, Punjab ਨੂੰ ਨਸ਼ਾ ਮੁਕਤ ਕਰਨਾ ਹੈ ਤੇ ਸਾਨੂੰ ਇਹਨਾਂ ਤੋਂ ਜਿਹੜਾ ਵੇ ਇਹਨਾਂ ਦੇ ਵਿਰੋਧ ਖੜਾ ਹੋ ਕੇ ਜਿਹੜਾ ਵੇ ਵਿਰੋਧ ਕਰਕੇ ਇਹਨਾਂ ਨੂੰ ਭਜਾਉਣਾ ਚਾਹੀਦਾ ਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਹੈ।
ਸਰ, ਮੁਹੱਲਾ ਕਲੀਨਿਕ ਦੇ ਵਿੱਚ ਟੈਸਟਿੰਗ ਦੀ ਸੁਵਿਧਾ ਵਾਲੀ ਜਿਹੜੀ ਕੰਪਨੀ ਹੈ ਉਹ ਭੱਜ ਗਈ ਹੈ ਔਰ ਕਿਸ ਤਰੀਕੇ ਨਾਲ ਲਗਾਤਾਰ ਵਿਰੋਧ ਹੋ ਰਿਹਾ, ਭਾਜਪਾ ਕਿਸ ਤਰੀਕੇ ਨਾਲ ਦੇਖਦੀ ਹੈ?
ਦੇਖੋ, ਸੱਚ ਹਮੇਸ਼ਾ ਸਾਹਮਣੇ ਆਂਦਾ। ਜਿਹੜੀ ਕੱਟੜ ਬੇਈਮਾਨ ਪਾਰਟੀ ਆ, ਆਪਣੇ ਆਪਣੇ ਇਮਾਨਦਾਰ ਕਹਿੰਦੀ ਸੀ, ਅੱਜ ਉਹਦੇ ਹਾਲਾਤ ਲੋਕਾਂ 'ਚ ਆ ਗਿਆ, ਜਿਹੜੇ ਕੰਪਨੀ ਭੱਜ ਗਈ ਹੈ, ਕਿਉਂਕਿ ਜੋ ਰੇਟ ਦਿੱਤੇ ਜਾ ਰਹੇ ਆ ਉਹ ਰੇਟ ਪੂਰੇ ਨਹੀਂ ਕੀਤੇ ਜਾ ਸਕਦੇ। ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ। ਮੁਹੱਲਾ ਕਲੀਨਿਕ ਦਾ ਕੀ ਸੀਗਾ? ਹੈਲਥ ਐਂਡ ਵੈਲਨੈਸ ਸੈਂਟਰ ਦੇ ਉੱਤੇ ਜਿਹੜੇ ਪੈਸੇ ਕੇਂਦਰ ਸਰਕਾਰ ਵੱਲੋਂ ਕਰੋੜਾਂ ਰੁਪਏ ਦੇ, ਸੈਂਕੜੇ ਕਰੋੜਾਂ ਰੁਪਏ ਦੇ ਫੰਡ ਆਏ ਸੀ, ਉਹ ਯੂਜ਼ ਕਰਕੇ ਇੱਕ ਆਪਣਾ ਪਾਰਟੀ ਦਾ ਨਾਮ ਯੂਜ਼ ਕੀਤਾ ਸੀ ਆਮ ਆਦਮੀ ਉਹ ਯੂਜ਼ ਕਰਨ ਵਾਸਤੇ, ਆਪਣੀ ਟੀ ਆਰ ਪੀ ਵਧਾਉਣ ਵਾਸਤੇ, ਜਿੱਦਾਂ ਪਹਿਲਾਂ ਵੀ ਆਈ ਏ ਐਸ ਅਫਸਰ ਨੇ ਸਾਹਿਬ ਨੇ ਗੱਲ ਕੀਤੀ ਸੀ ਵੀ ਦਸ ਕਰੋੜ ਦਾ ਮੁਹੱਲਾ ਕਲੀਨਿਕ ਬਣਾ ਕੇ ਤੀਹ ਕਰੋੜ ਦੀ ਐਡ ਦਿੱਤੀ ਗਈ, ਉਹਨੂੰ ਫਟਾਫਟ ਬਦਲ ਦਿੱਤਾ ਗਿਆ। ਇਹ ਚੀਜ਼ਾਂ ਬਾਹਰ ਆਣੀਆਂ ਹੀ ਸੀਗੀਆਂ। ਅੱਜ ਲੋਕ ਜਾਗਰੂਕ ਹੋ ਗਏ। Punjab ਦੇ ਵਿੱਚ ਪੂਰੀ ਤਰ੍ਹਾਂ ਜਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਫੇਲ ਹੋ ਚੁੱਕੀ ਹੈ, ਉੱਥੇ ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਉਹ ਵੀ ਫਲਾਪ ਹੋ ਚੁੱਕੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਸੰਗਰੂਰ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਮੇਅਰ ਦੀਆਂ ਚੋਣਾਂ ਆ ਰਹੀਆਂ ਤੇ ਚਾਹੇ ਅੱਗੋਂ ਐਮਪੀ ਦੀਆਂ ਚੋਣਾਂ ਆ ਰਹੀਆਂ, Punjab ਇੱਕ ਤਰਫਾ ਭਾਰਤੀ ਜਨਤਾ ਪਾਰਟੀ ਨੇ ਲੱਗਿਆ। ਜਿੱਥੇ ਭਾਰਤੀ ਜਨਤਾ ਪਾਰਟੀ ਗਈ ਉੱਥੇ ਸੱਚ ਦੀ ਗੱਲ ਕੀਤੀ ਹੈ ਤੇ ਜੋ ਵਾਅਦੇ ਕੀਤੇ ਉਹ ਪੂਰੇ ਕੀਤੇ।
ਭਾਜਪਾ ਕਿਸ ਤਰੀਕੇ ਦੇ ਨਾਲ ਆਵਾਜ਼ ਉਠਾ ਰਹੀ ਹੈ? ਕਿਉਂਕਿ ਅ, ਲੋਕਾਂ ਦੇ ਨਾਲ ਅ, ਕਿਤੇ ਨਾ ਕਿਤੇ ਖੱਜਲ ਖੁਆਰੀ ਲੋਕਾਂ ਨੂੰ ਹੋਣੀ।
ਦੇਖੋ, ਬਹੁਤ ਖੱਜਲ ਖੁਆਰੀ ਹੋ ਰਹੀ ਹੈ, ਚਾਹੇ ਰਜਿਸਟਰੀ ਕਰਨ ਦੀ ਖੱਜਲ ਖੁਆਰੀ ਕਰੀਏ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਚਾਹੇ ਆਮ ਗੱਲਾਂ ਕਰੀਏ, ਹਰ ਗੱਲ ਤੇ ਖੱਜਲ ਖੁਆਰੀ। ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਬੱਚੇ ਬੱਚਿਆਂ ਦੀ ਸੇਫ ਨਹੀਂ ਹੈਗੇ। ਹੁਣ ਰਜਿਸਟਰੀਆਂ ਤੇ ਐਨ ਓ ਸੀ ਦੇ ਉੱਤੇ ਦੇਖੋ ਕਿੰਨੀ ਪ੍ਰੋਬਲਮ ਹੈ। ਦੂਜੀ ਗੱਲ ਹੈ, ਹੁਣ ਨਵਾਂ ਕੰਮ ਕਰਤਾ ਵੀ ਪਟਵਾਰੀ ਸਾਹਿਬ ਨੇ ਕਹਿਤਾ ਵੀ ਤੀਹ ਸਾਲ ਦਾ ਰਿਕਾਰਡ ਲੈ ਕੇ ਆਓ। ਇਹ ਖੱਜਲ ਖੁਆਰ ਜਨਤਾ ਹੋ ਰਹੀ ਹੈ। ਤੇ ਉਹੀ ਸੀ ਜਿੱਦਾਂ ਇੱਕ ਮੌਕਾ ਕਹਿੰਦੇ ਸੀ, ਇੱਕ ਮੌਕਾ ਦਿਓ, ਇੱਕ ਮੌਕੇ 'ਚ Punjab ਨੂੰ ਮਿਲ ਗਿਆ ਧੋਖਾ। ਤੇ ਇਸ ਧੋਖੇ ਦਾ ਜਵਾਬ ਤਾਂ ਹੁਣ ਲੋਕਾਂ ਨੇ ਦੇਣਾ। ਅਸੀਂ ਪ੍ਰੋਟੈਸਟ ਕਰਦੇ ਹਾਂ, ਹੁਣ ਅੱਜ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਲੋਕ ਆਪਣੇ ਮੁਹਾਰੇ ਹੋ ਕੇ ਆ ਰਹੇ ਆ, ਕਿਉਂਕਿ ਲੋਕ ਚਾਹੁੰਦੇ ਆ ਕਿ ਮੁਹਾਰੇ ਹੋ ਕੇ ਅੱਗੇ ਲੱਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਗਈ ਹੈ ਉੱਥੇ ਸਾਰਾ ਜਿਹੜਾ ਸਿਸਟਮ ਠੀਕ ਹੋਇਆ ਤੇ ਸਿਸਟਮ ਠੀਕ ਹਰ ਬੰਦਾ ਚਾਹੁੰਦਾ। ਅੱਜ ਭਾਰਤ ਦਾ ਹਰ ਵਾਸੀ ਚਾਹੁੰਦਾ ਕਿ ਸਿਸਟਮ ਠੀਕ ਹੋਵੇ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।